ਆ ਮਾੜਾ ਜਿਹਾ ਨਾ ਮੇਰਾ ਹੱਥ ਦੇਖਿਓ, ਤੁਹਾਨੂੰ ਲੱਗਦਾ ਮੇਰੇ ਹੱਥ 'ਚ ਫਰਕ? ਇੱਕ ਹੱਥ ਗੋਰਾ ਤੇ ਇੱਕ ਹੱਥ ਥੋੜਾ ਜਿਹਾ ਕਾਲਾ। ਤਾਂ ਜਿਹੜੀ ਚੀਜ਼ ਮੈਂ ਹੱਥ ਤੇ ਲਾਈ ਆ ਨਾ, ਉਹ ਤੁਸੀਂ ਮੂੰਹ ਤੇ ਲਾਉਣੀ ਆ ਔਰ ਤੁਹਾਡਾ ਮੂੰਹ ਵੀ ਇਦਾਂ ਗੋਰਾ ਗੋਰਾ ਹੋ ਜਾਣਾ। ਜਿੰਨਾ ਕਾਲਾਪਣ ਜੰਮਿਆ ਏ, ਗਰਮੀਆਂ ਦੇ ਵਿੱਚ ਟੈਨਿੰਗ ਬਹੁਤ ਜ਼ਿਆਦਾ ਜੰਮ ਜਾਂਦੀ ਹੈ, ਧੂੜ ਮਿੱਟੀ ਸਹੀ ਕਰ ਦੇਣਾ। ਕੀ ਕਰਨਾ ਕਿ ਇੱਕ ਐਲੋਵੇਰਾ ਲੈ ਲਓ ਥੋੜੀ ਜਿਹੀ, ਜਿੱਦਾਂ ਐਲੋਵੇਰਾ ਲੈ ਲਓ, ਵੇਸਣ ਲੈ ਲਓ ਔਰ ਚੀਨੀ ਲੈ ਲਓ। ਦੋਨਾਂ ਨੂੰ ਇਦਾਂ ਚੰਗੀ ਤਰ੍ਹਾਂ ਮਿਕਸ ਕਰ ਲਓ। ਮਿਕਸ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰੋ, ਸਾਰੀਆਂ ਚੀਜ਼ਾਂ ਵਿੱਚ ਰਲ ਜਾਣ, ਚੀਨੀ ਵੀ ਵਿੱਚ ਚੰਗੀ ਤਰ੍ਹਾਂ ਰਲ ਜੇ ਔਰ ਵੇਸਣ ਵੀ ਔਰ ਐਲੋਵੇਰਾ ਜੈਲ ਵੀ। ਮੈਂ ਜਿਹੜੀ ਐਲੋਵੇਰਾ ਜੈਲ ਲਈ ਸੀ, ਉਹ ਤਾਜ਼ੀ ਐਲੋਵੇਰਾ ਜੈਲ ਲਈ ਸੀ, ਮਾਰਕੀਟ ਵਾਲੀ ਐਲੋਵੇਰਾ ਜੈਲ ਨਹੀਂ ਲਈ ਸੀ। ਪੇਸਟ ਬਣਾਉਣ ਤੋਂ ਬਾਅਦ ਚੰਗੀ ਤਰ੍ਹਾਂ ਇਹਨੂੰ ਤੁਸੀਂ ਆਪਣੇ ਫੇਸ ਤੇ ਲਗਾ ਲੈਣਾ, ਪਰ ਮੈਂ ਤੁਹਾਨੂੰ ਆਪਣੇ ਹੱਥ ਤੇ ਲਗਾ ਕੇ ਦਿਖਾਉਣਾ ਹੈ। ਜਿੱਦਾਂ ਹੁਣ ਮੈਂ ਇਵੇਂ ਹੱਥ ਤੇ ਪਹਿਲਾਂ ਲਾਇਆ ਸੀ, ਪਰ ਜਦੋਂ ਮੇਰਾ ਹੱਥ ਸਾਫ਼ ਹੋ ਗਿਆ, ਉਹ ਮੈਂ ਤੁਹਾਨੂੰ ਪਹਿਲਾਂ ਦਿਖਾ ਦਿੱਤਾ ਕਿ ਕਿੱਦਾਂ ਦੇ ਨਾਲ ਹੱਥ ਸਾਫ਼ ਹੋ ਗਏ। ਇਹਨੂੰ ਤੁਸੀਂ ਹੱਥ ਤੇ ਵੀ ਲਾ ਸਕਦੇ ਹੋ, ਫੇਸ ਤੇ ਵੀ ਲਾ ਸਕਦੇ ਹੋ, ਲੱਤਾਂ ਬਾਹਾਂ ਤੇ ਵੀ ਲਾ ਸਕਦੇ ਹੋ, ਪਰ ਇਹ ਮੇਨ ਕੰਮ ਤੁਹਾਡੇ ਚਿਹਰੇ ਲਈ ਕਰੇਗਾ। ਔਰ ਇਦਾਂ ਹਲਕਾ ਹਲਕਾ ਲਾਉਣਾ ਹੈ, ਜ਼ਿਆਦਾ ਨਾ ਥੱਪਣ ਦੀ ਕੋਸ਼ਿਸ਼ ਕਰਿਓ, ਕਿਉਂਕਿ ਲੋਕਾਂ ਦੀ ਆਦਤ ਹੁੰਦੀ ਜ਼ਿਆਦਾ ਲਾ ਲੈਂਦੇ। ਨਹੀਂ ਨਹੀਂ, ਬਿਲਕੁਲ ਹਲਕਾ ਹਲਕਾ ਲਾਇਓ। 10 ਤੋਂ 15 ਮਿੰਟ ਬਾਅਦ ਆਪਣਾ ਚਿਹਰਾ ਧੋ ਲਿਓ ਤਾਂ ਤੁਸੀਂ ਆਪੇ ਤੁਹਾਨੂੰ ਫਰਕ ਨਜ਼ਰ ਆਏਗਾ। ਸਾਰੀ ਇਹਨੇ ਮਿੱਟੀ ਚੱਕ ਕੇ ਬਾਹਰ ਮਾਰਨੀ ਹੈ, ਗੋਰਾ ਗੋਰਾ ਚਿਹਰਾ ਤੁਹਾਡਾ ਹੋ ਜਾਣਾ।